ਸੋਲਰ ਲਵਾਉਣ ਲੱਗੇ ਹੋ, ਰੁਕ ਜਾਓ, ਸੱਠ ਪਰਸੈਂਟ ਸਬਸਿਡੀ ਹੈ, ਪਰ ਉਹ ਕੁਝ ਕੁ ਬਾਰਾਂ ਜ਼ਿਲ੍ਹੇ ਜਾਂ ਬਾਰਾਂ ਬਲਾਕ ਵਾਲੇ ਵੀਰਾਂ ਵਾਸਤੇ ਆ, ਹੋਰ ਵੀਰਾਂ ਨੇ ਨਿਰਾਸ਼ ਨਹੀਂ ਹੋਣਾ। ਸਾਰੀ ਗੱਲ ਬਾਈ ਨਾਲ ਕਰਦੇ ਸੰਦੀਪ ਨਾਲ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ।
ਜਿਹੜੇ ਵੀਰਾਂ ਨੂੰ ਤਾਂ ਸਬਸਿਡੀ ਆਉਣੀ ਹੈ ਉਹ ਤਾਂ ਕਹਿੰਦੇ ਨਜ਼ਾਰਿਆਂ 'ਚ, ਤੇ ਜਿਹੜੇ ਮੇਰੇ ਵਰਗੇ ਭਰਾ ਮੰਨ ਕੇ ਚੱਲ ਬਾਰਾਂ ਬਲਾਕ ਜਾਂ ਜ਼ਿਲ੍ਹਿਆਂ ਤੋਂ ਬਾਹਰਲੇ ਪਾਸੇ ਵਾਲੇ ਰਹਿ ਗਏ, ਉਹਨਾਂ ਵਾਸਤੇ ਕੀ ਸਕੀਮ ਆ ਜਾਂ ਉਹਨਾਂ ਨੂੰ ਸੁੱਖ ਕਿਵੇਂ ਦੇਣਾ, ਉਹ ਮਾੜਾ ਜਿਹਾ ਮੈਨੂੰ ਦੱਸੋ।
ਹਾਂਜੀ, ਬਿਲਕੁਲ ਜੀ। ਹੂੰ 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 ਉਹਨਾਂ ਵਾਸਤੇ ਵੀ ਆਪਾਂ ਨਾ ਜਿਹੜਾ ਰੇਟ ਆਪਾਂ ਨੂੰ ਸਬਸਿਡੀ ਕੱਟ ਕੇ ਜਿਹੜਾ ਰੇਟ ਆਪਾਂ ਨੂੰ ਗਵਰਨਮੈਂਟ ਲਾ ਰਹੀ ਹੈ, ਆਪਾਂ ਸੇਮ ਰੇਟ ਦੇ ਵਿੱਚ ਜਿਵੇਂ ਤਿੰਨ ਐਚ ਪੀ ਤੋਂ ਲੈ ਕੇ ਜਿਹੜੀ ਸਬਸਿਡੀ ਗਵਰਨਮੈਂਟ ਦੀ ਆਉਣੀ ਹੈ ਤਿੰਨ ਤੋਂ ਲੈ ਕੇ ਸਿਰਫ ਦਸ ਕਿਲੋ ਦਸ ਐਚ ਪੀ ਤੱਕ ਹੈ, ਆਪਾਂ ਤਿੰਨ ਤੋਂ ਲੈ ਕੇ ਵੀਹ ਐਚ ਪੀ ਤੱਕ ਲਾਉਣੇ ਆ ਸੈੱਟ ਸੇਮ ਰੇਟ ਦੇ ਵਿੱਚ, ਉਹ ਤੋਂ ਬੈਸਟ ਕੁਆਲਿਟੀ
ਅੱਛਾ, ਹਾਂ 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 ਜੀ, ਠੀਕ ਹੈ ਜੀ। ਹਾਂ, ਅੱਛਾ, ਜੇ ਸਬਸਿਡੀ ਦੇ ਵਿੱਚ ਮੈਨੂੰ ਨੱਬੇ ਹਜ਼ਾਰ ਰੁਪਈਆ ਤਿੰਨ ਐਚ ਪੀ ਨਾਲ ਸੈੱਟ ਪੈਂਦਾ, ਤਾਂ ਉਹ ਨਾਰਮਲ ਗਾਹਕ ਨੂੰ ਜਿਹਨੂੰ ਸਬਸਿਡੀ 'ਚ ਨਹੀਂ ਆਉਣਾ ਨੱਬੇ, ਉਹਦੇ ਵਿੱਚ ਕੀ ਕੀ ਚੀਜ਼ ਆਊਗੀ ਨੱਬੇ ਹਜ਼ਾਰ?
ਨੱਬੇ ਹਜ਼ਾਰ ਰੁਪਏ ਦਾ ਹੀ ਆਪਾਂ ਲਾ ਕੇ ਦੇਣਾ। ਉਹਦੇ ਵਿੱਚ ਵੀ ਜੀ ਪੰਜ ਸੌ ਚਾਲੀ ਵਾਟ ਦਾ ਜਿਵੇਂ ਬਾਈਫੇਸ਼ੀਅਲ ਪੈਨਲ ਆ ਗਿਆ ਆਪਣਾ, ਮੋਟਰ ਆ ਗਈ, ਸਟੈਂਡ ਆ ਗਿਆ, ਡਰਾਈਵ ਆ ਗਈ, ਵਾਇਰ ਵਗੈਰਾ ਆ ਗਈ, ਮੰਨ ਲਓ A ਤੋਂ ਲੈ ਕੇ Z ਤੱਕ ਸਾਰਾ ਆ ਗਿਆ, ਸੋਲਰ ਦਾ ਸਿਸਟਮ ਆ ਜਿਹੜਾ।
ਅੱਛਾ, ਹਾਂ, ਹੂੰ, ਸਾਰਾ ਆ ਗਿਆ ਜੀ।
ਹਾਂ, ਬਾਕੀ ਜਿਹੜਾ ਤੁਸੀਂ ਮੰਨ ਕੇ ਚੱਲੋ ਇਹ ਰੱਖ ਲਓ ਵੀ ਜਿਵੇਂ ਹੁਣ ਉਹਦੇ ਵਿੱਚ ਕੰਡੀਸ਼ਨ ਹੈਗੀਆਂ ਵੀ ਜਿਵੇਂ ਸਿਰਫ ਜਿਵੇਂ ਪੈਲੀ ਆ ਜਿਹਦੇ ਕੋਲੇ, ਜਾਂ ਜਿਵੇਂ ਦਸ ਐਚ ਪੀ ਦਾ ਰੱਖ ਲਓ ਵੀ ਸੱਤ ਕਿੱਲੇ ਪੈਲੀ ਉਹਦੇ ਕੋਲ, ਉਹੀ ਬੰਦਾ ਲਵਾ ਸਕਦਾ, ਇਹ 'ਚ ਕੋਈ ਲਿਮਟ ਨਹੀਂ ਗੀ।
ਹੂੰ, ਹਾਂਜੀ ਜੀ ਜੀ, ਹਾਂ,
ਉਹ ਸਿਸਟਮ ਆਪਣੇ ਘੱਟੋ ਘੱਟ ਅੱਜ ਤੁਸੀਂ ਪੈਸੇ ਭਰ ਦੋ, ਛੇ ਮਹੀਨੇ ਬਾਅਦ ਲੱਗਣਗਾ, ਆਪਣਾ ਸੈੱਟ ਦਸ ਦਿਨਾਂ ਬਾਅਦ ਤੁਹਾਡੇ ਖੇਤ 'ਚ ਇੰਸਟਾਲ ਹੋ ਜਾਣਾ ਗਾ, ਚੱਲ ਪੈਣਾ ਗਾ।
ਲੱਗ ਜਾਊਗਾ। ਹਾਂ ਬਈ, ਸਬਸਿਡੀ ਵਾਲਿਆਂ ਵਾਸਤੇ ਤਾਂ ਫਾਇਦਾ ਹੈਗਾ ਹੀ ਆ, ਬਗੈਰ ਸਬਸਿਡੀ ਵਾਲੇ ਜਿਹੜੇ ਮੇਰੇ ਨਾਲ ਦੇ ਭਰਾ ਬੈਠੇ ਆ ਉਹਨਾਂ ਨੂੰ ਵੀ ਉਨੇ ਪੈਸਿਆਂ 'ਚ ਹੀ ਪਊਗਾ, ਸਾਰੀ ਚੀਜ਼ A to Z ਨਾਲ ਵਿਦ ਲਾ ਕੇ ਤੁਹਾਡੇ ਖੇਤ ਦੇ ਵਿੱਚ।
ਬਿਲਕੁਲ ਉਹਨੇ ਪੈਸੇ 'ਚ ਹੀ ਸੈੱਟ ਲੱਗੂਗਾ। ਹਾਂ, ਬਾਕੀ ਜਿਹੜੇ ਵੀਰਾਂ ਨੇ ਭਰਨਾ ਸਬਸਿਡੀ ਵਾਲਾ ਵੀ ਅਪਲਾਈ ਕਰਨਾ, ਉਹ ਵੀ ਆਪਣੇ ਕੋਲੇ ਆ ਕੇ ਕਰ ਸਕਦੇ ਆ। ਜੇ ਉਹਨੂੰ ਨਹੀਂ ਕਸਟਮਰ ਨੂੰ ਸਮਝ ਆਉਂਦਾ ਵੀ ਕਿੱਦਾਂ ਪੇਮੈਂਟ ਕਰਨੀ ਹੈ, ਕੀ ਕੁਛ ਕਰਨਾ, ਤਾਂ ਤੁਸੀਂ ਕੈਸ਼ ਪੇਮੈਂਟ ਲਿਆਓ, ਆਪਾਂ ਤਾਂ ਆਪਣੇ ਆਪ ਤੁਹਾਡਾ ਫਾਰਮ ਭਰ ਕੇ ਸਾਰਾ ਅਪਲਾਈ ਕਰਕੇ ਦੇਵਾਂਗੇ।
ਹੂੰ ਹੂੰ, ਸਹੀ ਹੈ। ਹਾਂ, ਰੇਟ
ਰੇਟ ਵੀ ਜੀ ਤੁਸੀਂ ਰੱਖ ਲਓ, ਜਿਹੜਾ ਆਪਣਾ ਤਿੰਨ ਐਚ ਪੀ ਜਿਵੇਂ ਹੈਗਾ ਗਾ ਇਹ ਨੱਬੇ ਹਜ਼ਾਰ ਰੁਪਏ ਦਾ, ਪੰਜ ਐਚ ਪੀ ਇੱਕ ਲੱਖ ਬਿਆਲੀ ਹਜ਼ਾਰ ਰੁਪਏ ਦਾ ਜੀ, ਜਿਹੜਾ ਹੈਗਾ ਗਾ ਸਾਢੇ ਸੱਤ ਐਚ ਪੀ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਦਾ, ਦਸ ਐਚ ਪੀ ਹੈਗਾ ਉਹ ਤਿੰਨ ਲੱਖ ਅਠਾਰਾਂ ਹਜ਼ਾਰ ਰੁਪਏ ਦਾ ਜੀ, ਜਿਹੜਾ ਪੰਦਰਾਂ ਐਚ ਪੀ ਉਹ ਚਾਰ ਲੱਖ ਵੀਹ ਹਜ਼ਾਰ ਰੁਪਏ ਦਾ ਜੀ, ਜਿਹੜਾ ਵੀਹ ਐਚ ਪੀ ਹੈਗਾ ਉਹ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦਾ ਜੀ।
ਨੱਬੇ ਦਾ ਜੀ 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 ਜੀ। ਲੈ ਵੀ ਨੰਬਰ ਚੱਲ ਰਿਹਾ ਵੀਰੇ, ਆ ਮਾੜਾ ਐਡਰੈਸ ਦੱਸ ਦਿਓ ਕੀ ਹੈ।
ਹਾਂ, ਆਪਣਾ ਵੀਰੇ ਮੇਨ ਜਿਹੜਾ ਹੈੱਡ ਆਫਿਸ ਹੈਗਾ ਬਠਿੰਡਾ ਮੁਲਤਾਨੀਆ ਰੋਡ, ਨੇੜੇ ਕਲਗੀਧਰ ਗੁਰਦੁਆਰਾ, ਸਡਾਣਾ ਮੈਡੀਕਲ ਦੇ ਬਿਲਕੁਲ ਨਾਲ।
ਹਾਂ, ਲੈ ਵੀ ਤੁਹਾਨੂੰ ਨੰਬਰ ਚੱਲ ਰਿਹਾ ਵੀਰੇ ਸੰਦੀਪ, ਤੁਹਾਨੂੰ ਨੰਬਰ ਕੰਟੈਕਟ ਕਰ ਸਕਦੇ ਆ, ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ, ਵਿਜ਼ਿਟ ਕਰਨਾ, ਵਿਜ਼ਿਟ ਕਰ ਸਕਦੇ ਆ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਦੋਂ ਵੀ ਆ ਕੇ ਸਾਨੂੰ ਕਾਲ ਕਰ ਲਓ, ਚਾਹੇ ਤੁਸੀਂ ਜਾਂ ਤੁਸੀਂ ਆ ਕੇ ਸਾਨੂੰ ਦਫ਼ਤਰ ਆ ਕੇ ਨੌ ਤੋਂ ਪੰਜ ਵਜੇ ਤੱਕ ਕਦੋਂ ਵੀ ਆ ਕੇ ਮਿਲ ਸਕਦੇ ਹੋ।
ਹਾਂ, ਕਰ ਦਿਓ ਸ਼ੇਅਰ ਤੇ ਪਹੁੰਚ ਜਿਓ।
ਬਿਲਕੁਲ।